ਆਪ ਮੈਂ ਕਮਾਉਣੇ ਨਹੀਂ, ਇਹਨਾਂ ਦੇ ਰਹਿਣ ਨਹੀਂ ਦੇਣੇ। ਜਿੰਨਾ ਲੁੱਟਿਆ ਇਹਨਾਂ ਨੇ ਸਾਰੇ ਕੱਢ ਕੇ ਲਿਆਉਂ, ਕੱਢ ਕੇ ਲਿਆ ਕੇ ਵਿਆਜ ਸਮੇਤ ਲੋਕਾਂ ਨੂੰ ਦਿਉ। ਆ ਪਹਾੜਾਂ 'ਚ ਬਣਾਈ ਬੈਠੇ ਨੇ ਮਹਿਲ ਐਡੇ ਐਡੇ, ਬੱਸ ਕਾਗਜ਼ ਕੱਢ ਰਹੇ ਹਾਂ, ਦੇਖਦੇ ਜਾਓ। ਸਕੂਲ ਖੋਲਾਂਗੇ ਉੱਥੇ ਗਰੀਬਾਂ ਦੇ। ਜਿਹੜੇ ਬਣਾ ਲਏ ਮਹਿਲ ਨਾ ਤੁਹਾਡੇ ਪੈਸੇ ਨਾਲ, ਤੁਹਾਡੇ ਪੈਸੇ ਨੂੰ ਲੁੱਟ ਕੇ ਬਣਾਏ ਨੇ ਇਹਨਾਂ ਨੇ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ, ਤਿੰਨ ਪੀੜ੍ਹੀਆਂ ਖਾ ਗਏ। ਮਹਿਲਾਂ 'ਚ ਹੀ ਰਹਿੰਦੇ ਆ। 77 ਨੰਬਰ ਵਾਰਡ 'ਚ ਪਹਿਲਾਂ ਕਦੇ ਮੁੱਖ ਮੰਤਰੀ ਆਇਆ? ਕਿੱਥੇ ਜੀ, ਉਹਨਾਂ ਨੂੰ ਕਿੱਥੇ ਟਾਈਮ ਹੈ। ਮਹਿਲਾਂ ਦੇ ਜਿੱਤ ਕੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਕਿ ਹੁਣ ਲੋਕਾਂ ਨੂੰ ਨਹੀਂ ਮਿਲਣਾ, ਲੁੱਟੀ ਜਾਓ, ਲੁੱਟੀ ਜਾਓ। ਵੋਟਾਂ ਵੇਲੇ ਕੁੰਡੇ ਖੋਲਦੇ ਸੀ ਵੀ ਥੋੜਾ ਚਿਰ ਲੋਕਾਂ ਕੋਲ ਜਾਣਾ ਹੈ, ਮਹੀਨਾ ਕੁ ਹੱਥ ਜੇ ਬੰਨਣੇ ਨੇ, ਫੇਰ ਫੇਰ ਆ ਜਾਂਗੇ। ਜਦੋਂ ਕੁੰਡੇ ਲਾ ਲਏ 2017 'ਚ ਜਿੱਤ ਕੇ, ਤੇ 2022 ਜਦੋਂ ਕੁੰਡੇ ਖੋਲ ਕੇ ਮਹਿਲਾਂ ਦੇ ਅੰਦਰੋਂ ਗੇਟ ਖੋਲਣ ਲੱਗੇ, ਗੇਟ ਖੁੱਲਣ ਨਾ, ਧੱਕੇ ਜੇ ਮਾਰੇ, ਕਹਿੰਦੇ ਗੇਟ ਕਿਉਂ ਨਹੀਂ ਖੁੱਲਦਾ? ਫਿਰ ਲੋਕਾਂ ਨੇ ਦੱਸਿਆ, ਕਹਿੰਦੇ ਭਗਵੰਤ ਮਾਨ ਨੇ ਬਾਹਰੋਂ ਕੁੰਡੇ ਲਵਾਤੇ ਲੋਕਾਂ ਤੋਂ, ਹੁਣ ਤੁਸੀਂ ਇੱਥੇ ਹੀ ਰਹੋ। ਉਹ ਉੱਥੇ ਹੀ ਬੈਠੇ ਨੇ ਹੁਣ, ਕੁੰਡੇ ਬਾਹਰੋਂ ਲੱਗੇ ਹੋਏ ਨੇ, ਤੜਫੀ ਜਾਂਦੇ ਨੇ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੀ ਜਾਣ, ਗਾਲਾਂ ਕੱਢੀ ਜਾਣ। ਉਹ ਜਿਹੜਾ ਪਹਿਲਵਾਨ ਹਾਰਦਾ ਹੁੰਦਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਉਹ। ਸੋ ਉਹ ਕੰਮ ਇਹਨਾਂ ਦਾ ਹੋਇਆ ਪਿਆ। ਸੋ ਵੀਰੋ, ਆਪ ਮੈਂ ਕਮਾਉਣੇ ਨਹੀਂ, ਇਹਨਾਂ ਦੇ ਰਹਿਣ ਨਹੀਂ ਦੇਣੇ। ਜਿੰਨਾ ਲੁੱਟਿਆ ਇਹਨਾਂ ਨੇ ਸਾਰੇ ਕੱਢ ਕੇ ਲਿਆਉਂ, ਕੱਢ ਕੇ ਲਿਆ ਕੇ ਵਿਆਜ ਸਮੇਤ ਲੋਕਾਂ ਨੂੰ ਦਿਉ। ਆ ਪਹਾੜਾਂ 'ਚ ਬਣਾਈ ਬੈਠੇ ਨੇ ਮਹਿਲ ਐਡੇ ਐਡੇ, ਬੱਸ ਕਾਗਜ਼ ਕੱਢ ਰਹੇ ਹਾਂ, ਦੇਖਦੇ ਜਾਓ। ਸਕੂਲ ਖੋਲਾਂਗੇ ਉੱਥੇ ਗਰੀਬਾਂ ਦੇ। ਜਿਹੜੇ ਬਣਾ ਲਏ ਮਹਿਲ ਨਾ ਤੁਹਾਡੇ ਪੈਸੇ ਨਾਲ, ਤੁਹਾਡੇ ਪੈਸੇ ਨੂੰ ਲੁੱਟ ਕੇ ਬਣਾਏ ਨੇ ਇਹਨਾਂ ਨੇ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ, ਤਿੰਨ ਪੀੜ੍ਹੀਆਂ ਖਾ ਗਏ। ਮਹਿਲਾਂ 'ਚ ਹੀ ਰਹਿੰਦੇ ਆ। 77 ਨੰਬਰ ਵਾਰਡ 'ਚ ਪਹਿਲਾਂ ਕਦੇ ਮੁੱਖ ਮੰਤਰੀ ਆਇਆ? ਕਿੱਥੇ ਜੀ, ਉਹਨਾਂ ਨੂੰ ਕਿੱਥੇ ਟਾਈਮ ਹੈ। ਮਹਿਲਾਂ ਦੇ ਜਿੱਤ ਕੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਕਿ ਹੁਣ ਲੋਕਾਂ ਨੂੰ ਨਹੀਂ ਮਿਲਣਾ, ਲੁੱਟੀ ਜਾਓ, ਲੁੱਟੀ ਜਾਓ। ਵੋਟਾਂ ਵੇਲੇ ਕੁੰਡੇ ਖੋਲਦੇ ਸੀ ਵੀ ਥੋੜਾ ਚਿਰ ਲੋਕਾਂ ਕੋਲ ਜਾਣਾ ਹੈ, ਮਹੀਨਾ ਕੁ ਹੱਥ ਜੇ ਬੰਨਣੇ ਨੇ, ਫੇਰ ਫੇਰ ਆ ਜਾਂਗੇ। ਜਦੋਂ ਕੁੰਡੇ ਲਾ ਲਏ 2017 'ਚ ਜਿੱਤ ਕੇ, ਤੇ 2022 ਜਦੋਂ ਕੁੰਡੇ ਖੋਲ ਕੇ ਮਹਿਲਾਂ ਦੇ ਅੰਦਰੋਂ ਗੇਟ ਖੋਲਣ ਲੱਗੇ, ਗੇਟ ਖੁੱਲਣ ਨਾ, ਧੱਕੇ ਜੇ ਮਾਰੇ, ਕਹਿੰਦੇ ਗੇਟ ਕਿਉਂ ਨਹੀਂ ਖੁੱਲਦਾ? ਫਿਰ ਲੋਕਾਂ ਨੇ ਦੱਸਿਆ, ਕਹਿੰਦੇ ਭਗਵੰਤ ਮਾਨ ਨੇ ਬਾਹਰੋਂ ਕੁੰਡੇ ਲਵਾਤੇ ਲੋਕਾਂ ਤੋਂ, ਹੁਣ ਤੁਸੀਂ ਇੱਥੇ ਹੀ ਰਹੋ। ਉਹ ਉੱਥੇ ਹੀ ਬੈਠੇ ਨੇ ਹੁਣ, ਕੁੰਡੇ ਬਾਹਰੋਂ ਲੱਗੇ ਹੋਏ ਨੇ, ਤੜਫੀ ਜਾਂਦੇ ਨੇ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੀ ਜਾਣ, ਗਾਲਾਂ ਕੱਢੀ ਜਾਣ। ਉਹ ਜਿਹੜਾ ਪਹਿਲਵਾਨ ਹਾਰਦਾ ਹੁੰਦਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਉਹ। ਸੋ ਉਹ ਕੰਮ ਇਹਨਾਂ ਦਾ ਹੋਇਆ ਪਿਆ।